ਸਤਸੰਗੀਓ, ਆਓ ਕੁਝ ਕੁ ਸਮਾਂ ਸਤਿਗੁਰ ਤਰਸ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸਤਿਗੁਰ ਦੀ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਦੋਨੋਂ ਹੱਥ ਜੋੜ ਲਓ ਜੀ। ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਰ ਬਹੁਤ ਵੱਡਾ ਹੈ ਭਾਗਾਂ ਵਾਲਿਓ। ਕਿਸੇ ਦੇ ਘਰ ਬਹੁਤ ਕੁਝ ਹੋ ਸਕਦਾ ਹੈ, ਪਰ ਸਭ ਕੁਝ ਨਹੀਂ। ਜੇ ਸਭ ਕੁਝ ਹੈ, ਉਹ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੇ ਘਰ ਵਿੱਚ ਹੈ। ਪੜ੍ਹਦੇ ਹੋ ਨਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ। ਸਾਚੇ ਸਾਹਿਬਾ ਕਿਆ ਨਹੀਂ ਘਰ ਤਾਂ ਤੇਰੇ, ਜਿਸ ਦੇਹ ਸਭ ਕੁਛ ਹੈ ਮਾਲਕ ਜੀ ਦੇ ਘਰ ਵਿੱਚ। ਉਹ ਰਹਿਮਤ ਕਰੇ, ਤਰਸ ਕਰੇ ਗੁਰਮੁਖੋ, ਸਾਨੂੰ ਮਾਲਕ ਜੀ ਦੇ ਕੋਲੋਂ ਮੰਗਣ ਦੀ ਜਾਚ ਆ ਜਾਵੇ। ਸਤਿਗੁਰੂ ਤਰਸ ਕਰਨ, ਆਪਣੇ ਨਦਰ ਦੇ ਖਾਤੇ ਵਿੱਚੋਂ ਸਾਡੀਆਂ ਝੋਲੀਆਂ ਭਰਨ, ਸਾਡੇ ਗੁਣ ਔਗਣਾਂ ਚਤਾਰਨ, ਆਪਣੇ ਬਖਸ਼ਿਸ਼ ਦੇ ਖਾਤੇ ਚੋਂ ਸਤਿਗੁਰੂ ਦੀ ਬਖਸ਼ਿਸ਼ ਕਰਕੇ ਸਾਡੀਆਂ ਝੋਲੀਆਂ ਭਰਨ। ਅੰਦਰੋਂ ਉਹਦੇ ਬਣ ਜਾਓ, ਅੰਦਰੋਂ। ਬਾਬਾ ਫਰੀਦ ਜੀ ਇੱਕ ਦਿਨ ਪਿਆਰ ਆ ਗਿਆ, ਅੱਲਾ ਦੀ ਬੰਦਗੀ ਕਰਦੇ ਸਨ, ਦਿਨ ਰਾਤ ਅੱਲਾ ਦੀ ਇਬਾਦਤ ਕਰਦੇ ਸਨ। ਇੱਕ ਦਿਨ ਅੰਦਰ ਇਹੋ ਜਿਹਾ ਪਿਆਰ ਆਇਆ, ਆਪਣੇ ਆਪ ਨਾਲ ਗੱਲਾਂ ਕਰਦੇ ਨੇ, ਆਪਣੇ ਆਪ ਨੂੰ ਕਹਿ ਰਹੇ ਨੇ। ਗੱਲਾਂ ਕਰਦਿਆਂ ਕਰਦਿਆਂ ਆਪਣਾ ਨਾ ਚਿਹਰਾ ਤਾਂਹ ਨੂੰ ਚੁੱਕ ਲਿਆ, ਮੁੱਖ ਤਾਂਹ ਨੂੰ ਚੁੱਕ ਲਿਆ। ਇੱਦਾਂ ਮੁੱਖ ਤਾਂਹ ਚੁੱਕ ਕੇ ਆਖਣ ਲੱਗੇ, ਕਹਿੰਦੇ ਹੇ ਅੱਲਾ, ਹੇ ਅੱਲਾ, ਮੈਨੂੰ ਸੁੱਖ ਦੇ, ਉਹ ਵੀ ਤੇਰੀ ਮੌਜ ਹੈ। ਮੈਨੂੰ ਹੋਰ ਪਦਾਰਥ ਦੇ ਜਾਂ ਨਾ ਦੇ, ਉਹ ਤੇਰੀ ਮੌਜ ਹੈ ਅੱਲਾ। ਪਰ ਇੱਕ ਕੰਮ ਕਰੀਂ, ਮੇਰੀ ਜ਼ਿੰਦਗੀ ਵਿੱਚ ਕਦੀ ਇਹੋ ਜਿਹਾ ਸਮਾਂ ਨਾ ਆਵੇ ਮੈਂ ਤੇਰੇ ਦਰਵਾਜ਼ੇ ਨੂੰ ਛੱਡ ਕੇ, ਤੇਰੇ ਦਰ ਨੂੰ ਛੱਡ ਕੇ ਕਿਸੇ ਹੋਰ ਦੇ ਦਰ ਤੇ ਜਾਵਾਂ। ਅੰਦਰੋਂ ਵਿਰਾਗ ਦੇ ਨਾਲ ਅੱਲਾ ਦੇ ਨਾਲ ਗੱਲਾਂ ਪਏ ਕਰਦੇ ਨੇ ਬਾਬਾ ਫਰੀਦ ਜੀ। ਇਹ ਰੱਬ ਦੇ ਪਿਆਰੇ ਭਗਤ ਜਨ ਗੁਰਮੁਖ ਅਵਸਥਾ ਹੁੰਦੀ ਹੈ।
ਰੱਬ ਦੇ ਨਾਲ ਸਿੱਧੀਆਂ ਗੱਲਾਂ ਕਰਦੇ ਨੇ, ਪਰਮੇਸ਼ਰ ਦੇ ਨਾਲ ਸਿੱਧੀਆਂ ਗੱਲਾਂ ਕਰਦੇ ਨੇ। ਜਿਵੇਂ ਇੱਕ ਬੱਚਾ ਤੇ ਉਹਦਾ ਬਾਪ, ਪਿਤਾ ਤੇ ਪੁੱਤਰ ਆਪਸ ਵਿੱਚ ਗੱਲਾਂ ਕਰਦੇ ਨੇ ਨਾ, ਇਦਾਂ ਪਰਮੇਸ਼ਰ ਤੇ ਉਹਦੇ ਭਗਤ ਆਪਸ ਵਿੱਚ ਗੱਲਾਂ ਕਰਦੇ ਨੇ ਗੁਰਮੁਖੋ, ਲਾਡਲੀਆਂ ਗੱਲਾਂ, ਪਿਆਰ ਭਰੀਆਂ ਗੱਲਾਂ। ਤੇ ਅੱਗੋਂ ਆਵਾਜ਼ ਪਤਾ ਕੀ ਆਉਂਦੀ ਹੈ? ਕਹਿੰਦੇ ਫਰੀਦ ਪੁੱਤਰ, ਜੇ ਤੇਰੇ ਕਰਮਾਂ ਦੇ ਵਿੱਚ ਲਿਖਿਆ ਹੋਵੇ ਦੂਜੇ ਦੇ ਦਰਵਾਜ਼ੇ ਤੇ ਜਾਣਾ ਫਿਰ? ਤੇ ਉਸ ਵੇਲੇ ਬਾਬਾ ਫਰੀਦ ਜੀ ਕਹਿੰਦੇ, ਅੱਲਾ ਕੀ ਕਹਿਣਾ? ਉਹ ਪੁੱਤਰ ਫਰੀਦ, ਜੇ ਤੇਰੇ ਕਰਮਾਂ ਤੇ ਲਿਖਿਆ ਹੋਵੇ ਤੂੰ ਦੂਜੇ ਦੇ ਦਰਵਾਜ਼ੇ ਤੇ ਜਾਣਾ ਹੈ, ਦੂਜੇ ਦੇ ਬੂਹੇ ਤੇ ਜਾਣਾ ਹੈ, ਤਾਂ ਉਸ ਵੇਲੇ ਸਤਸੰਗੀਓ ਬਾਬਾ ਫਰੀਦ ਜੀ ਕਹਿੰਦੇ, ਅੱਲਾ ਫਿਰ ਇੱਕ ਕੰਮ ਕਰੀ। ਕੀ ਕਹਿਣਾ? ਜੇ ਮੇਰੇ ਕਰਮਾਂ ਤੇ ਲਿਖਿਆ ਹੋਵੇ ਦੂਜੇ ਦੇ ਦਰਵਾਜ਼ੇ ਤੇ ਜਾਣਾ, ਦੂਜੇ ਦੇ ਬੂਹੇ ਤੇ ਜਾਣਾ, ਫਿਰ ਇੱਕ ਕੰਮ ਕਰੀ, ਦੂਜੇ ਦੇ ਦਰਵਾਜ਼ੇ ਤੇ ਜਾਣ ਤੋਂ ਪਹਿਲਾਂ ਪਹਿਲਾਂ ਇਹ ਸਰੀਰ ਚੋਂ ਮੇਰੀ ਜਾਨ ਕੱਢ ਦਈ, ਇਹ ਸਰੀਰ ਚੋਂ ਮੇਰੀ ਜਿੰਦ ਕੱਢ ਦਈ। ਫਿਰ ਉਹ ਸਮਾਂ ਭਗਤ ਫਰੀਦ ਜੀ ਨੇ ਆਪਣੀ ਗੁਰਬਾਣੀ 'ਚ ਦਰਜ ਕੀਤਾ ਹੈ ਗੁਰਮੁਖੋ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਗੁਰਬਾਣੀ ਦੀਆਂ ਪੰਕਤੀਆਂ ਨੇ, ਫਰੀਦਾ ਬਾਰ ਪਰਾਈਏ ਬੈਸਣਾ, ਸਾਈਂ ਮੁਝੇ ਨਾ ਦੇਹ, ਜੇ ਤੂੰ ਏਵੈ ਰਖਸੀ ਜੀਉ ਸਰੀਰੋ ਲੇਹੋ। ਹੇ ਅੱਲਾ, ਮੇਰੀ ਜ਼ਿੰਦਗੀ 'ਚ ਇਹੋ ਜਿਹਾ ਸਮਾਂ ਕਦੇ ਨਾ ਆਵੇ ਮੈਂ ਦੂਜੇ ਦੇ ਦਰਵਾਜ਼ੇ ਤੇ ਜਾਵਾਂ। ਤੂੰ ਕਹਿੰਦਾ ਜੇ ਮੇਰੇ ਕਰਮਾਂ 'ਤੇ ਲਿਖਿਆ ਹੋਵੇ, ਅੱਲਾ ਫਿਰ ਇੱਕ ਕਿਰਪਾ ਕਰੀ, ਇੱਕ ਕੰਮ ਕਰੀ, ਦੂਜੇ ਦੇ ਦਰਵਾਜ਼ੇ ਤੋਂ ਜਾਣ ਤੋਂ ਪਹਿਲਾਂ ਇਹ ਸਰੀਰ ਚੋਂ ਮੇਰੀ ਜਿੰਦ ਕੱਢ ਦਈ, ਇਹ ਸਰੀਰ ਚੋਂ ਮੇਰੀ ਜਾਨ ਕੱਢ ਦਈ। ਇਹ ਪਿਆਰ ਹੁੰਦਾ ਹੈ ਗੁਰਮੁਖੋ, ਇਹਨੂੰ ਪਿਆਰ ਕਹਿੰਦੇ ਨੇ। ਇਹ ਗੁਰੂ ਨਾਲ ਇਸ਼ਕ ਹੁੰਦਾ ਹੈ ਗੁਰਮੁਖੋ, ਸੱਚਾ ਇਸ਼ਕ ਇਹਨੂੰ ਕਹਿੰਦੇ ਨੇ, ਹਕੀਕੀ ਇਸ਼ਕ ਹੁੰਦਾ ਹੈ ਗੁਰਮੁਖੋ। ਸਤਸੰਗੀਓ।